ਧੰਨ Baba Shri Chand Ji. ਇੱਕ ਹਾਥੀ ਆਪਣੇ ਛੋਟੇ ਜਿਹੇ ਬੱਚੇ ਨਾਲ ਇੱਕ ਦਰਖਤ ਦੇ ਹੇਠਾਂ ਬੈਠਾ ਸੀ। ਉੱਪਰੋਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ। ਹਾਥੀ ਨੇ ਆਪਣੀ ਸੁੰਡ ਦੇ ਨਾਲ ਉਸ ਬੱਚੇ ਨੂੰ ਛਾਂ ਕੀਤੀ ਹੋਈ ਸੀ ਪਾਣੀ ਤੋਂ ਬਚਾਉਣ ਵਾਸਤੇ। ਪਾਣੀ ਤੋਂ ਬਚਾਉਣ ਵਾਸਤੇ ਹਾਥੀ ਨੇ ਉਸ ਬੱਚੇ ਦੇ ਸਿਰ ਉੱਪਰ ਆਪਣੀ ਸੁੰਡ ਕੀਤੀ ਹੋਈ ਸੀ। ਪਾਣੀ ਤਾਂ ਥੋੜ੍ਹਾ ਬਹੁਤ ਹੀ ਘੱਟ ਹੋ ਰਿਹਾ ਸੀ ਬੱਚੇ ਦੇ ਉੱਪਰੋਂ, ਪਰ ਫਿਰ ਵੀ ਹਾਥੀ ਕੋਸ਼ਿਸ਼ ਕਰ ਰਿਹਾ ਸੀ ਆਪਣੇ ਬੱਚੇ ਨੂੰ ਮੀਂਹ ਤੋਂ ਬਚਾਉਣ ਵਾਸਤੇ। ਉਧਰੋਂ ਇੱਕ ਸ਼ਿਕਾਰੀ ਇਹ ਸਭ ਕੁਝ ਦੇਖ ਰਿਹਾ ਸੀ। ਉਸ ਦੇ ਦਿਲ ਦੀ ਭਾਵਨਾ ਉਜਾਗਰ ਹੋ ਗਈ ਪਰਮਾਤਮਾ ਦੇ ਪ੍ਰਤੀ ਅਤੇ ਉਸ ਨੂੰ ਅਜਿਹਾ ਗਿਆਨ ਹੋਇਆ ਕਿ ਉਸ ਨੇ ਅੱਜ ਤੋਂ ਬਾਅਦ ਸ਼ਿਕਾਰ ਕਰਨਾ ਛੱਡ ਦਿੱਤਾ। ਇਹ ਸਭ ਕੁਝ ਪਰਮਾਤਮਾ ਵੀ ਕੋਲ ਬੈਠੇ ਹੀ ਦੇਖ ਰਹੇ ਸਨ। ਪਰਮਾਤਮਾ ਤਾਂ ਹਰ ਜਗ੍ਹਾ ਤੇ ਬਿਰਾਜਮਾਨ ਹਨ, ਬਸ ਫੀਲ ਕਰਨ ਦੀ ਗੱਲ ਹੈ। ਹਾਥੀ ਦਾ ਇਹ ਦ੍ਰਿਸ਼ ਦੇਖ ਕੇ ਸ਼ਿਕਾਰੀ ਦੇ ਮਨ ਵਿੱਚ ਦਇਆ ਆ ਗਈ। ਉਸ ਨੇ ਅੱਜ ਤੋਂ ਬਾਅਦ ਸ਼ਿਕਾਰ ਛੱਡ ਦਿੱਤਾ। ਹੋਰ ਸ਼ਿਕਾਰੀਆਂ ਨੂੰ ਉਸ ਨੇ ਸ਼ਿਕਾਰ ਕਰਨ ਤੋਂ ਰੋਕ ਦਿੱਤਾ ਅਤੇ ਸਾਰੇ ਸ਼ਿਕਾਰੀਆਂ ਨੇ ਹੁਣ ਸ਼ਿਕਾਰ ਕਰਨਾ ਛੱਡ ਦਿੱਤਾ। ਸ਼ਿਕਾਰੀ ਦੇ ਸ਼ਿਕਾਰ ਛੱਡਣ ਤੋਂ ਬਾਅਦ ਸ਼ਿਕਾਰੀ ਨੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਗਿਆ। ਕੁਝ ਦਿਨ ਬਾਅਦ ਉਸ ਨੂੰ ਅਜਿਹਾ ਪਰਮਾਤਮਾ ਦਾ ਗਿਆਨ ਹੋਇਆ ਕਿ ਉਸ ਨੂੰ ਪੂਰਾ ਅਧਿਆਤਮਿਕ ਆਪਣੇ ਆਲੇ ਦੁਆਲੇ ਨਜ਼ਰ ਆਉਣਾ ਸ਼ੁਰੂ ਹੋ ਗਿਆ। ਅਗਲੇ ਜਨਮ ਵਿੱਚ ਫਿਰ ਉਸ ਦਾ ਰਾਜੇ ਦੇ ਰੂਪ ਵਿੱਚ ਜਨਮ ਹੋਣਾ ਸੀ। ਪਰਮਾਤਮਾ ਨੇ ਉਸ ਨੂੰ ਅਜਿਹਾ ਵਰ ਦਿੱਤਾ। ਉਸ ਨੇ ਇਸ ਜੀਵਨ ਵਿੱਚ ਜਾਨਵਰਾਂ ਦਾ ਭਲਾ ਕਰਨ ਬਾਰੇ ਸੋਚਿਆ ਅਤੇ ਬਹੁਤ ਸਾਰੇ ਜਾਨਵਰਾਂ ਨੂੰ ਉਸਨੇ ਬਚਾਇਆ ਅਤੇ ਸਾਰੇ ਜਾਨਵਰਾਂ ਨੂੰ ਉਸਨੇ ਪਰਮਾਤਮਾ ਦਾ ਰੂਪ ਸਮਝਿਆ ਅਤੇ ਸਾਰਿਆਂ ਨੂੰ ਚੰਗਾ ਦੇਖਣਾ ਸ਼ੁਰੂ ਕਰ ਦਿੱਤਾ। ਉਸ ਦੀ ਸ਼ਿਕਾਰੀ ਦੀ ਭਾਵਨਾ ਹੁਣ ਖਤਮ ਹੋ ਗਈ ਸੀ। ਪਰਮਾਤਮਾ ਦਾ ਗਿਆਨ ਹੋ ਚੁੱਕਾ ਸੀ। ਅਗਲੇ ਜਨਮ ਵਿੱਚ ਉਸ ਨੂੰ ਰਾਜੇ ਦਾ ਜਨਮ ਮਿਲਣਾ ਸੀ। ਇਨਸਾਨ ਦੇ ਰੂਪ ਵਿੱਚ ਉਸ ਨੇ ਅਜਿਹੇ ਕਰਮ ਕੀਤੇ ਕਿ ਪਰਮਾਤਮਾ ਨੇ ਉਸ ਦਾ ਅਗਲਾ ਜਨਮ ਸਵਾਰ ਦਿੱਤਾ। ਹਾਥੀ ਤੋਂ ਉਸ ਨੂੰ ਅਜਿਹਾ ਗਿਆਨ ਹੋਇਆ ਕਿ ਉਹ ਪਰਮਾਤਮਾ ਦੇ ਨੇੜੇ ਆ ਗਿਆ। ਇਨਸਾਨ ਦੇ ਹਰ ਰੋਜ਼ ਆਲੇ ਦੁਆਲੇ ਅਜਿਹੀਆਂ ਘਟਨਾਵਾਂ ਹੁੰਦੀਆਂ ਹਨ ਜਿਸ ਦੇ ਰਾਹੀਂ ਇਨਸਾਨ ਨੂੰ ਪਰਮਾਤਮਾ ਗਿਆਨ ਦੇਣ ਦੀ ਕੋਸ਼ਿਸ਼ ਕਰਦੇ ਹਨ, ਪਰ ਇਨਸਾਨ ਨੇ ਆਪਣੇ ਮਨ ਦੇ ਦਰਵਾਜ਼ੇ ਅਜਿਹੇ ਬੰਦ ਕੀਤੇ ਹੋਏ ਹਨ ਕਿ ਇਨਸਾਨ ਉਹਨਾਂ ਨੂੰ ਖੋਲ੍ਹਣਾ ਨਹੀਂ ਚਾਹੁੰਦਾ ਅਤੇ ਗਿਆਨ ਪ੍ਰਾਪਤ ਕਰਨਾ ਨਹੀਂ ਚਾਹੁੰਦਾ। ਪਰਮਾਤਮਾ ਗਿਆਨ ਦੇਣ ਵਾਸਤੇ ਤਿਆਰ ਹਨ, ਪਰ ਇਨਸਾਨ ਸਵੀਕਾਰ ਕਰਨ ਵਾਸਤੇ ਤਿਆਰ ਨਹੀਂ। ਜਦੋਂ ਇਨਸਾਨ ਗਿਆਨ ਪ੍ਰਾਪਤ ਕਰਨ ਵਾਸਤੇ ਤਿਆਰ ਹੋ ਗਿਆ ਤਾਂ ਪਰਮਾਤਮਾ ਦੀ ਕੁਦਰਤ ਉਸ ਨੂੰ ਅਜਿਹਾ ਗਿਆਨ ਕਰਵਾਉਂਦੀ ਹੈ ਕਿ ਉਸ ਦਾ ਇਹ ਲੋਕ ਅਤੇ ਉਹ ਲੋਕ ਸੁਧਰ ਜਾਂਦਾ ਹੈ ਅਤੇ ਲੋਕ ਪਰਲੋਕ ਸਵਰ ਜਾਂਦਾ ਹੈ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।